ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀ ਦੇ ਮੌਸਮ ਦੀ ਆਲੂ ਗਾਜਰ ਦੀ ਸਬਜ਼ੀ। ਆਪਾਂ ਇਹ ਆਲੂ ਗਾਜਰ ਦੀ ਜੋ ਸਬਜ਼ੀ ਆ, ਇੱਕਦਮ ਸਿੰਪਲ ਤਰੀਕੇ ਨਾਲ ਬਣਾਵਾਂਗੇ, ਪਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਇਹ ਜੋ ਗਾਜਰਾਂ ਹੁੰਦੀਆਂ ਨੇ, ਸਿਆਲ ਦੀਆਂ ਗਾਜਰਾਂ ਨਾਲੋਂ ਥੋੜ੍ਹੀਆਂ ਜਿਹੀਆਂ ਘੱਟ ਮਿੱਠੀਆਂ ਹੁੰਦੀਆਂ ਨੇ ਤੇ ਇਹਨਾਂ ਦਾ ਰੰਗ ਵੀ ਥੋੜ੍ਹਾ ਜਿਹਾ ਉਹਨਾਂ ਨਾਲੋਂ ਅਲੱਗ ਹੁੰਦਾ ਹੈ। ਉਹ ਪੂਰੀਆਂ ਲਾਲ ਗਾਜਰਾਂ ਹੁੰਦੀਆਂ ਨੇ, ਇਹ ਥੋੜ੍ਹੀਆਂ ਜਿਹੀਆਂ ਸੰਤਰੀ ਗਾਜਰਾਂ ਹੁੰਦੀਆਂ ਨੇ। ਆਲੂ ਗਾਜਰ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਆਪਾਂ ਥੋੜ੍ਹਾ ਬਰੀਕ ਕੱਟ ਲਵਾਂਗੇ। ਨਾਲ ਹੀ ਇੱਥੇ ਮੈਂ ਥੋੜ੍ਹੇ ਜਿਹੇ ਆਲੂ ਵੀ ਲਏ ਨੇ। ਆਲੂਆਂ ਨੂੰ ਵੀ ਮੈਂ ਪਹਿਲਾਂ ਤੋਂ ਹੀ ਕੱਟ ਲਿਆ ਹੋਇਆ ਹੈ। ਦੋਨਾਂ ਨੂੰ ਆਪਾਂ ਸੇਮ ਹੀ ਸਾਈਜ਼ ਵਿੱਚ ਕੱਟਿਆ ਹੈ, ਬਹੁਤਾ ਮੋਟਾ ਨਾ ਕੱਟਿਓ, ਥੋੜ੍ਹਾ ਬਰੀਕ ਰੱਖੋਗੇ ਤੇ ਸਬਜ਼ੀ ਇੱਕਦਮ ਘੁਲੀ ਹੋਈ ਟੇਸਟੀ ਬਣੇਗੀ। ਹੁਣ ਇੱਥੇ ਗਾਜਰਾਂ ਦੇ ਵਿੱਚ ਪਾਉਣ ਵਾਸਤੇ ਆਪਾਂ ਨੂੰ ਬਹੁਤੇ ਸਮਾਨ ਦੀ ਜ਼ਰੂਰਤ ਨਹੀਂ ਪਵੇਗੀ। ਆਪਾਂ ਨੋਰਮਲ ਜਿਹੇ ਮਸਾਲੇ ਪਾਵਾਂਗੇ ਤੇ ਨੋਰਮਲ ਜਿਹੇ ਤੜਕੇ ਦਾ ਇਸਤੇਮਾਲ ਕਰਾਂਗੇ। ਪਰ ਤੁਸੀਂ ਯਕੀਨ ਜਾਣਿਓ, ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਗਾਜਰਾਂ ਦੀ ਸਬਜ਼ੀ ਬਣਾਓਗੇ, ਤੁਹਾਨੂੰ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗੇਗੀ। ਸਭ ਤੋਂ ਪਹਿਲਾਂ ਆਪਾਂ ਇਹ ਜੋ ਗਾਜਰਾਂ ਲਈਆਂ ਨੇ, ਇਹਨਾਂ ਨੂੰ ਕੱਟ ਲੈਂਦੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਹੁਣ ਇੱਥੇ ਗਾਜਰਾਂ ਦੇ ਵਿੱਚ ਪਾਉਣ ਵਾਸਤੇ ਆਲੂ ਆਪਾਂ ਟੋਟਲ ਚਾਰ ਤੋਂ ਪੰਜ ਲਏ ਨੇ। ਆਲੂਆਂ ਨੂੰ ਕੱਟ ਲਿਆ ਹੈ। ਪੰਜ ਤੋਂ ਛੇ ਆਪਾਂ ਇੱਥੇ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਬਿਲਕੁਲ ਬਰੀਕ ਕੱਟ ਕੇ ਲੈ ਲਿਆ। ਨਾਲ ਹੀ ਇੱਥੇ ਮੈਂ ਦੋ ਤੋਂ ਤਿੰਨ ਪਿਆਜ਼ ਤੇ ਇੱਕ ਟਮਾਟਰ, ਜਿਨ੍ਹਾਂ ਨੂੰ ਆਪਾਂ ਕਿਸੇ ਵੀ ਸ਼ੇਪ ਵਿੱਚ ਕੱਟ ਲਾਂਗੇ, ਵਧੀਆ ਲੱਗਣਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਵੀ ਪਾ ਸਕਦੇ ਜੇ, ਪਰ ਮੈਂ ਇਹਦੇ ਵਿੱਚ ਅਦਰਕ ਬਿਲਕੁਲ ਨਹੀਂ ਪਾਵਾਂਗੀ। ਸਿਰਫ ਇੰਨੇ ਕੁ ਤੜਕੇ ਨਾਲ ਆਪਾਂ ਇਹ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਹਰੀ ਮਿਰਚ ਨਹੀਂ ਪਾਉਣਾ ਚਾਹੁੰਦੇ, ਤੁਸੀਂ ਸਬਜ਼ੀ ਦੇ ਵਿੱਚ ਇੱਕ ਚਮਚ ਜਿੰਨੀ ਲਾਲ ਮਿਰਚ ਦਾ ਇਸਤੇਮਾਲ ਕਰ ਸਕਦੇ ਜੇ, ਪਰ ਮੈਂ ਅਕਸਰ ਹੀ ਆਪਣੀ ਹਰ ਇੱਕ ਵੀਡੀਓ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਲਾਲ ਮਿਰਚ ਦੀ ਵਰਤੋਂ ਆਪਾਂ ਨੂੰ ਥੋੜ੍ਹੀ ਘੱਟ ਕਰਨੀ ਚਾਹੀਦੀ ਆ। ਗਾਜਰਾਂ ਕੱਟਣ ਤੋਂ ਬਾਅਦ ਮੈਂ ਇਹਨਾਂ ਨੂੰ ਦੋ ਤਿੰਨ ਵਾਰ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਵਾਂਗੀ ਤੇ ਫਿਰ ਆਪਾਂ ਤੜਕਾ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਗਾਜਰਾਂ ਬਣਾਉਣ ਦਾ ਮੈਂ ਤੁਹਾਨੂੰ ਅੱਜ ਦੱਸਾਂਗੀ। ਤੁਸੀਂ ਜੇਕਰ ਕਦੀ ਵੀ ਕੋਈ ਸਬਜ਼ੀ ਨਹੀਂ ਬਣਾਈ, ਤਾਂ ਵੀ ਤੁਸੀਂ ਇਹ ਗਾਜਰਾਂ ਦੀ ਸਬਜ਼ੀ ਜ਼ਰੂਰ ਬਣਾ ਲਓਗੇ। ਸਬਜ਼ੀ ਬਣਾਉਣ ਵਾਸਤੇ ਕੋਈ ਵੀ ਘਿਓ ਤੇਲ ਲੈ ਸਕਦੇ ਜੇ। ਮੈਂ ਸਰ੍ਹੋਂ ਦਾ ਤੇਲ ਅੱਧੀ ਕੜਛੀ ਜਿੰਨਾ ਲੈ ਲਿਆ। ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਕਲੌਂਜੀ ਪਾ ਦਾਂਗੇ। ਤੁਸੀਂ ਜ਼ਰੂਰ ਪਾਇਓ, ਕਲੌਂਜੀ ਦਾ ਜੋ ਟੇਸਟ ਹੈ ਨਾ, ਇਹ ਗਰਮੀ ਦੀਆਂ ਗਾਜਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਨਾਲ ਹੀ ਇੱਥੇ ਮੈਂ ਇੱਕ ਚਮਚ ਜਿੰਨਾ ਸਾਬਤ ਜੀਰਾ ਵੀ ਪਾ ਦਾਂਗੀ। ਜੀਰੇ ਨੂੰ ਤੇ ਕਲੌਂਜੀ ਨੂੰ ਆਪਾਂ ਚੰਗੀ ਤਰ੍ਹਾਂ ਤੜਕਣ ਦੇਵਾਂਗੇ। ਜਦੋਂ ਇਹ ਪੂਰੀ ਤਰ੍ਹਾਂ ਭੁੱਜ ਜਾਣਗੇ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਕੱਟੇ ਹੋਏ ਜੋ ਟਮਾਟਰ ਨੇ, ਉਹ ਪਾ ਦੇਵਾਂਗੇ।
ਜੇਕਰ ਤੁਸੀਂ ਅਦਰਕ ਲਸਣ ਲੈਂਦੇ ਪਏ ਜੇ, ਤੁਸੀਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਿਓ ਤੇ ਫਿਰ ਹੀ ਉਹਦੇ ਵਿੱਚ ਟਮਾਟਰ ਤੇ ਪਿਆਜ਼ ਪਾਇਓ, ਕਿਉਂਕਿ ਆਪਾਂ ਹੁਣ ਜੋ ਇਹ ਟਮਾਟਰ ਪਿਆਜ਼ ਨੇ ਇਹਨਾਂ ਨੂੰ ਬਿਲਕੁਲ ਨਹੀਂ ਭੁੰਨਣਾ। ਗੈਸ ਦੀ ਫਲੇਮ ਆਪਾਂ ਕਰ ਦਿੱਤੀ ਹੈ ਲੋ ਤੇ ਨਾਲ ਹੀ ਇਹਦੇ ਵਿੱਚ ਜੋ ਆਲੂ ਕੱਟ ਕੇ ਰੱਖੇ ਸੀ ਉਹ ਆਲੂ ਵੀ ਪਾ ਦੇਣੇ ਆ। ਆਲੂਆਂ ਨੂੰ ਕੱਟ ਕੇ ਥੋੜ੍ਹੀ ਦੇਰ ਪਾਣੀ ਵਿੱਚ ਭਿਉਂ ਕੇ ਰੱਖ ਲਿਓ, ਇਹਦੇ ਨਾਲ ਆਲੂ ਕਾਲੇ ਨਹੀਂ ਪੈਂਦੇ। ਜੋ ਮਿਰਚਾਂ ਆਪਾਂ ਲਈਆਂ ਸੀ ਉਹ ਮਿਰਚਾਂ ਵੀ ਇਹਦੇ ਵਿੱਚ ਪਾ ਦਿੱਤੀਆਂ ਨੇ। ਹੁਣ ਇੱਥੇ ਕੁਝ ਕੁ ਆਪਾਂ ਮਸਾਲੇ ਪਾ ਦਿੰਨੇ ਆ, ਜਿਨ੍ਹਾਂ ਦੇ ਵਿੱਚ ਮੈਂ ਇੱਕ ਚਮਚ ਗਰਮ ਮਸਾਲਾ ਲਿਆ ਹੈ, ਇੱਕ ਚਮਚ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਇਹਦੇ ਵਿੱਚ ਹਲਦੀ ਪਾ ਦਿੱਤੀ ਆ ਤੇ ਨਾਲ ਹੀ ਇਹਦੇ ਵਿੱਚ ਡੇਢ ਤੋਂ ਦੋ ਚਮਚ ਜਿੰਨਾ ਆਪਾਂ ਸਫੇਦ ਨਮਕ ਪਾ ਦਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰਕੇ ਵੀ ਲੈ ਸਕਦੇ ਜੇ। ਥੋੜ੍ਹੀ ਜਿਹੀ ਕਾਲੀ ਮਿਰਚ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ ਗਾਜਰ ਦੇ ਵਿੱਚੋਂ। ਹੁਣ ਇੱਥੇ ਗਾਜਰਾਂ ਨੂੰ ਥੋੜ੍ਹਾ ਜਿਹਾ ਮਿੱਠਾ ਬਣਾਉਣ ਵਾਸਤੇ ਮੈਂ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਜਿੰਨੀ ਖੰਡ ਪਾ ਦਾਂਗੀ। ਖੰਡ ਤੁਸੀਂ ਜ਼ਰੂਰ ਪਾਇਓ, ਇਹ ਖੰਡ ਵਾਲੀਆਂ ਜੋ ਗਾਜਰਾਂ ਨੇ ਬਹੁਤ ਹੀ ਜ਼ਿਆਦੀਆਂ ਟੇਸਟੀ ਲੱਗਦੀਆਂ ਨੇ। ਖੰਡ ਪਾਉਣ ਤੋਂ ਬਾਅਦ ਆਪਾਂ ਜੋ ਗਾਜਰਾਂ ਕੱਟ ਕੇ ਰੱਖੀਆਂ ਸੀ ਉਹ ਗਾਜਰਾਂ ਵੀ ਪਾ ਦਾਂਗੇ। ਮੈਂ ਇੱਥੇ ਇੱਕ ਕਿਲੋ ਗਾਜਰਾਂ ਲਈਆਂ ਨੇ, ਜੇਕਰ ਤੁਸੀਂ ਥੋੜ੍ਹੀ ਮਾਤਰਾ 'ਚ ਬਣਾਉਂਦੇ ਪਏ ਜੇ ਤੇ ਮਸਾਲੇ ਥੋੜ੍ਹੇ ਘੱਟ ਕਰ ਲਿਓ। ਗਾਜਰਾਂ ਪਾ ਕੇ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਸਾਰੇ ਹੀ ਮਸਾਲਿਆਂ ਨੂੰ ਤੇ ਤੜਕੇ ਨੂੰ ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਹੁਣ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਜਦੋਂ ਇਹ ਸਬਜ਼ੀ ਬਣੇਗੀ ਤੇ ਸਾਰਾ ਟੇਸਟ ਇੱਕਦਮ ਵਧੀਆ ਮਿਲੇਗਾ। ਜੇਕਰ ਆਪਾਂ ਇਹਨੂੰ ਮਿਲਾਉਂਦੇ ਨਹੀਂ ਆ, ਇਸੇ ਤਰ੍ਹਾਂ ਹੀ ਆਪਾਂ ਕੂਕਰ ਦਾ ਢੱਕਣ ਬੰਦ ਕਰ ਦਾਂਗੇ ਤੇ ਮਸਾਲੇ ਇੱਕ ਜਗ੍ਹਾ ਤੇ ਇਕੱਠੇ ਰਹਿਣਗੇ। ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਜਦੋਂ ਵੀ ਇਸ ਤਰੀਕੇ ਨਾਲ ਕੋਈ ਸਬਜ਼ੀ ਬਣਾਉਣੀ ਹੋਵੇ ਤੇ ਮਸਾਲੇ ਹਮੇਸ਼ਾ ਵਿਚਕਾਰ ਪਾਓ, ਨਾ ਤੇ ਥੱਲੇ ਪਾਓ ਸਬਜ਼ੀ ਦੇ ਤੇ ਨਾ ਹੀ ਉੱਤੇ। ਜਦੋਂ ਆਪਾਂ ਸੈਂਟਰ ਦੇ ਵਿੱਚ ਮਸਾਲੇ ਪਾਉਂਦੇ ਆ ਤੇ ਮਸਾਲੇ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਲ ਜਾਂਦੇ ਨੇ। ਆਪਾਂ ਨੂੰ ਗਾਜਰਾਂ ਦੇ ਵਿੱਚ ਪਾਣੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਆ, ਕਿਉਂਕਿ ਇਹਨਾਂ ਨੂੰ ਆਪਾਂ ਦੋ ਤਿੰਨ ਵਾਰ ਧੋਇਆ ਏ। ਆਲੂ ਵੀ ਆਪਾਂ ਪਾਣੀ ਵਿੱਚ ਭਿਉਂ ਕੇ ਰੱਖੇ ਸੀ ਤੇ ਇਹਦੇ ਵਿੱਚ ਕਾਫੀ ਪਾਣੀ ਆ। ਇੰਨੇ ਪਾਣੀ ਦੇ ਨਾਲ ਹੀ ਸਬਜ਼ੀ ਨੇ ਚੰਗੀ ਤਰ੍ਹਾਂ ਪੱਕ ਜਾਣਾ ਹੈ। ਆਪਾਂ ਹੁਣ ਤਿੰਨ ਤੋਂ ਚਾਰ ਵਿਸਲ ਆਉਣ ਤੱਕ ਇਹ ਸਬਜ਼ੀ ਪਕਾਉਣੀ ਆ। ਤਿੰਨ ਵਿਸਲ ਤੱਕ ਵੀ ਤੁਸੀਂ ਇਹਨੂੰ ਪਕਾ ਸਕਦੇ ਜੇ, ਜੇ ਚੌਥੀ ਵਿਸਲ ਵੀ ਆ ਜਾਏਗੀ ਤੇ ਤਾਂ ਵੀ ਕੋਈ ਚੱਕਰ ਨਹੀਂ ਹੈ, ਸਬਜ਼ੀ ਵਧੀਆ ਬਣੇਗੀ। ਜਦੋਂ ਸਾਰੀਆਂ ਵਿਸਲ ਆ ਜਾਣਗੀਆਂ ਤੇ ਆਪਾਂ ਕੂਕਰ ਦੀ ਸਟੀਮ ਜਦੋਂ ਆਪਣੇ ਆਪ ਨਿਕਲ ਜੇਗੀ ਉਦੋਂ ਕੂਕਰ ਨੂੰ ਖੋਲਾਂਗੇ। ਉਨੀ ਦੇਰ ਤੱਕ ਆਪਾਂ ਕੂਕਰ ਨੂੰ ਬਿਲਕੁਲ ਟੱਚ ਨਹੀਂ ਕਰਨਾ। ਤਿੰਨ ਤੋਂ ਚਾਰ ਵਿਸਲ ਦੇ ਵਿੱਚ ਵਿੱਚ ਤੁਸੀਂ ਦੇਖੋ ਸਬਜ਼ੀ ਕਿੰਨੀ ਸੋਹਣੀ ਬਣ ਗਈ ਆ। ਹੁਣ ਇੱਥੇ ਆਪਾਂ ਇੱਕ ਵਾਰ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੁਸੀਂ ਦੇਖੋ ਆਪਾਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ ਤੇ ਹੁਣ ਜੋ ਇਹ ਪਾਣੀ ਤੁਹਾਨੂੰ ਥੋੜ੍ਹਾ ਬਹੁਤ ਨਜ਼ਰ ਆਉਂਦਾ ਪਿਆ ਹੈ, ਇਹ ਗਾਜਰਾਂ ਦਾ ਆਪਣਾ ਪਾਣੀ ਆ। ਤੇ ਜਦੋਂ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ ਪਾਣੀ ਆਪਣੇ ਆਪ ਵਿੱਚ ਘੁਲ ਜਾਂਦਾ ਹੈ। ਆਪਾਂ ਨੂੰ ਪਾਣੀ ਨੂੰ ਸੁਕਾਉਣ ਵਾਸਤੇ ਹੁਣ ਬਿਲਕੁਲ ਵੀ ਗੈਸ ਔਨ ਕਰਨ ਦੀ ਜ਼ਰੂਰਤ ਨਹੀਂ ਆ। ਇਹ ਇਸੇ ਹੀ ਤਰੀਕੇ ਨਾਲ ਪਾਣੀ ਵਿੱਚ ਮਿਲ ਜਾਣਾ ਹੈ ਤੇ ਗਾਜਰਾਂ ਨੂੰ ਤੁਸੀਂ ਇੱਕ ਵਾਰ ਕੜਛੀ ਦੇ ਨਾਲ ਚੰਗੀ ਤਰ੍ਹਾਂ ਜ਼ਰੂਰ ਮਿਲਾ ਦਿਓ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੈ ਤੇ ਉਹ ਵੀ ਥੋੜ੍ਹੀ ਜਿਹੀ ਮਿਹਨਤ ਦੇ ਨਾਲ।
ਥੋੜਾ ਜਿਹਾ ਇਹਦੇ ਵਿੱਚ ਮੈਂ ਹਰਾ ਧਨੀਆ ਵੀ ਪਾ ਦਿੱਤਾ ਹੈ। ਧਨੀਆ ਪਾ ਕੇ ਆਪਾਂ ਇਹਨੂੰ ਵੀ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਇਹ ਆਲੂ ਗਾਜਰ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਇਹ ਸਬਜ਼ੀ ਪਸੰਦ ਆਵੇਗੀ। ਤੇ ਇਸ ਤਰੀਕੇ ਨਾਲ ਸਬਜ਼ੀ ਬਣਾਉਣ ਦੇ ਵਿੱਚ ਟਾਈਮ ਬਹੁਤ ਘੱਟ ਲੱਗਦਾ ਹੈ। ਤੁਹਾਨੂੰ ਇਹ ਸਬਜ਼ੀ ਵਾਲੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਤੇ ਮਜ਼ੇਦਾਰ ਵੀਡੀਓ ਦੇ ਨਾਲ।